ਲਾਲ ਝੰਡੇ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਲਾਲ ਝੰਡੇ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਕਾਕੂ ਸਿੰਘਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ।
ਅੱਜ ਦਾ ਜਿਹੜਾ ਝੰਡਾ ਲਹਿਰਾਇਆ ਗਿਆ ਜੀ, ਇਸ ਬਾਰੇ ਦੱਸਣਗੇ ਉਹ। ਹਾਲਾਂਕਿ ਮਜ਼ਦੂਰ ਡੇ ਹੈ ਜਿਹੜਾ ਇੱਕ ਮਈ ਦਾ ਹੁੰਦਾ ਜੀ, ਅੱਜ ਦੋ ਮਈ ਹੋ ਗਈ ਆ, ਅੱਜ ਝੰਡਾ ਕਿਉਂ ਲਹਿਰਾਇਆ?
ਸਰ, ਸਾਡੀਆਂ ਨਾ ਕੱਲ ਮੁਲਾਜ਼ਮਾਂ ਦੀਆਂ ਥੋੜ੍ਹੀਆਂ ਜਿਹੀਆਂ ਨਿੱਜੀ ਮੁਸ਼ਕਲਾਂ ਹੋਣ ਕਰਕੇ ਸਾਡੇ ਇੱਕ ਦੋ ਬੰਦੇ ਬਾਹਰ ਸੀ, ਆਊਟ ਆਫ ਸਟੇਸ਼ਨ ਸੀ, ਜੋ ਕਿਉਂਕਿ ਇੱਕ ਸਾਡਾ ਜਿਹੜਾ ਦੂਜਾ ਵੱਡਾ ਪ੍ਰੋਗਰਾਮ ਸੀ ਉਹ ਖਟਕੜ ਕਲਾਂ ਸ਼ਹੀਦ ਆਜ਼ਮ ਭਗਤ ਸਿੰਘ ਦੇ ਘਰੇ, ਮਤਲਬ ਜਿਹੜਾ ਉਹਨਾਂ ਦਾ ਜੱਦੀ ਘਰ ਆ, ਉੱਥੇ ਭੁੱਖ ਹੜਤਾਲ ਦਾ ਪ੍ਰੋਗਰਾਮ ਦਿੱਤਾ ਹੋਇਆ ਸੀ। ਸਾਡੇ ਕੁਝ ਬੰਦੇ ਉੱਥੇ ਪਹੁੰਚੇ ਸੀ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਮੁੱਖ ਮੰਤ ਮੁੱਖ ਮੰਤਰੀ ਸਮੇਤ ਜਿਹੜੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ, ਉਹਨਾਂ ਨੇ ਵੀ ਮਤਲਬ ਵਾਅਦਾ ਕੀਤਾ ਸੀ ਵੀ ਅਸੀਂ ਜਦੋਂ ਵੀ ਸੱਤਾ ਵਿੱਚ ਆਵਾਂਗੇ ਇੱਕ ਸਾਲ ਦੇ ਅੰਦਰ ਅੰਦਰ ਪੁਰਾਣੀ ਪੈਨਸ਼ਨ ਹੈ ਜਿਹੜੀ ਬਹਾਲ ਕਰ ਦਾਂਗੇ। ਪਰ ਜਦੋਂ ਕਿ ਦੋ ਸਾਲ ਤੋਂ ਵੱਧ ਦਾ ਸਮਾਂ ਬੀਤ ਚੁੱਕਿਆ, ਜਿਹੜਾ ਉਹ ਵਾਅਦਾ ਉਹ ਜਿਉਂ ਦਾ ਤਿਉਂ ਹੈ। ਕਦੇ ਨਿੱਤ ਨਵੀਆਂ ਕਮੇਟੀਆਂ ਬਣਾ ਕੇ ਸਾਡੇ ਤੇ ਥੋਪ ਦਿੱਤੀਆਂ ਜਾਂਦੀਆਂ ਨੇ। ਇਸ ਦੇ ਉਲਟ ਜੇਕਰ ਮੁਲਾਜ਼ਮ ਸੰਘਰਸ਼ ਕਰਦੇ ਨੇ ਤਾਂ ਉਹਨਾਂ ਨੂੰ ਘਰਾਂ ਵਿੱਚ ਨਜ਼ਰਬੰਦ ਕੀਤਾ ਜਾਂਦਾ।
ਦੇਸ਼ ਤਰੱਕੀ ਦੀ ਰਾਹ ਤੇ ਆ, ਤੁਸੀਂ ਨਾਅਰੇਬਾਜ਼ੀ ਮੁਰਦਾਬਾਦੀ ਕਰੀ ਜਾਂਦੇ ਹੋ, ਕਿਤੇ ਵਿਰੋਧੀ ਪਾਰਟੀਆਂ ਦੇ ਤਾਂ ਨਹੀਂ ਹੈਗੇ?
ਜਿਹੜੀ ਮੇਰੇ ਖਿਆਲ ਫਿਰ ਪਰਸੋਂ ਪ੍ਰੈਸ ਵਾਲੇ ਵੀਰਾਂ ਨੇ ਰੂਪਨਗਰ ਜਿਹੜਾ ਸਾਡੇ ਮੁਲਾਜ਼ਮ ਭਾਈਚਾਰਿਆਂ ਦਾ ਕਟਾਪਾ ਹੋਇਆ, ਉਹ ਵੀ ਸਰਕਾਰ ਦੇ ਵਿਰੋਧੀ ਹੋਵੋਗੇ।
ਸਹੂਲਤਾਂ ਮਿਲ ਰਹੀਆਂ ਨੇ, ਬੀਬੀਆਂ ਦਾ ਕਿਰਾਇਆ ਮਾਫ ਆ ਤੇ ਬਿਜਲੀ ਫ੍ਰੀ ਕਰਤੀ। ਤੁਸੀਂ ਬਿਜਲੀ ਮੁਲਾਜ਼ਮ ਹੋ, ਤੁਹਾਨੂੰ ਇਹਦੇ ਬਾਰੇ ਜ਼ਿਆਦਾ ਪਤਾ ਹੋਊਗਾ। ਇਹ ਬਾਅਦ ਉਹਨਾਂ ਵੱਲੋਂ ਗਿਣਾਏ ਜਾਂਦੇ ਨੇ ਆਪਣੀਆਂ ਪ੍ਰਾਪਤੀਆਂ।
ਇਹ ਇਹ ਪਹਿਲੀ ਸਰਕਾਰ ਹੈ ਜੀ ਜਿਹਨੇ ਚੋਣ ਜਾਬਤੇ ਦੇ ਦੌਰਾਨ ਵੀ ਜਿਹੜਾ ਕਰਜ਼ਾ ਚੱਕ ਕੇ ਆਪਣੇ ਜਿਹੜੇ ਲੋਕਾਂ ਦੇ ਵਿੱਚ ਚੋਣਾਂ ਦੇ ਦੌਰਾਨ ਕੋਈ ਤਾਂ ਮੂੰਹ ਲੈ ਕੇ ਜਾਣਾ ਹੀ ਹੈ। bhagwant mann ਜੀ ਆਪ ਕਹਿੰਦੇ ਹੁੰਦੇ ਸੀ ਵੀ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿਧਰ ਸੇ ਚਲਾ ਹੋਤਾ ਹੈ। ਵੀ ਲੋਕ ਉਹਨਾਂ ਗੱਲਾਂ ਤੇ ਉਤਰ ਆਏ ਨੇ। ਇਹ ਕਈ ਥਾਵਾਂ ਤੇ ਵਿਰੋਧ ਹੋ ਰਿਹਾ। ਦਲਵੀਰ ਸਿੰਘ ਗੋਲਡੀ ਧੂਰੀ ਹਲਕੇ ਦੇ ਵਿੱਚ ਐਮ ਐਲ ਏ ਹੁੰਦੇ ਸੀ, ਉਹ ਨਾ ਮੁੱਖ ਮੰਤਰੀ ਦੇ ਪ੍ਰਤੀ ਬਹੁਤ ਹੀ ਪ੍ਰਚਾਰ ਕਰਦੇ ਸੀ, ਕਿਚੜ ਚਿੱਕੜ ਸੁੱਟਦੇ ਸੀ ਜੀ। ਉਸ ਤੋਂ ਇਲਾਵਾ ਜਿਹੜਾ ਦਲਵੀਰ ਗੋਲਡੀ ਸੀ ਉਹ ਉਹਨਾਂ ਦੇ ਉਹਨਾਂ ਦੇ ਮਤਲਬ ਵਿਰੁੱਧ ਚਿੱਕੜ ਸੁੱਟਦਾ ਸੀ। ਕੱਲ ਉਹ ਪ੍ਰੈਸ ਕਾਨਫਰੰਸ ਦੇ ਵਿੱਚ ਉਹੀ ਬੰਦਾ ਕਹਿੰਦਾ ਜੀ ਮੈਂ ਸਾਰੀ ਉਮਰ ਤੁਹਾਡੀ ਝੋਲੀ ਦੇ ਵਿੱਚ ਆ, ਹੁਣ ਤੁਸੀਂ ਇਹ ਦੱਸੋ। ਪਤਾ ਨਹੀਂ ਉਹਨੂੰ ਡੰਡੇ ਦੇ ਡੰਡੇ ਦੇ ਜ਼ੋਰ ਨਾਲ ਦਬਾਇਆ ਗਿਆ, ਪਤਾ ਨਹੀਂ ਕੋਈ ਲਾਲਚ ਦੇ ਕੇ ਚੁੱਪ ਕਰਾਇਆ ਗਿਆ ਜੀ। ਜੀ ਮਤਲਬ ਕੋਈ ਨਹੀਂ ਜੀ, ਸਮਾਂ ਆਊਗਾ, ਸਮਾਂ ਦੱਸ ਦੂਗਾ।
ਉਹ ਕਹਿੰਦੇ ਜੀ ਐਤਕੀ ਤੇਰਾਂ ਜ਼ੀਰੋ ਹੋਣਾ।
ਲੋਕਾਂ ਦਾ ਗੁੱਸਾ ਹੈ ਜਿਹੜਾ ਸੱਤਵੇਂ ਆਸਮਾਨ ਤੇ ਪਹੁੰਚ ਚੁੱਕਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਇੱਕ ਮਈ ਮਜ਼ਦੂਰ ਡੇ, ਜਿਸ ਦਿਨ ਮਜ਼ਦੂਰਾਂ ਨੂੰ ਆਪਣੇ ਹੱਕ ਮਿਲੇ ਸੀ। ਪੂਰੀ ਦੁਨੀਆ ਵਿੱਚ ਭਾਰਤ ਸਮੇਤ ਅੱਸੀ ਦੇਸ਼ ਨੇ ਜਿਹੜੇ ਇਹ ਦਿਨ ਮਨਾਉਂਦੇ ਨੇ, ਆਪਣੀ ਮੰਗਾਂ ਲਈ ਆਵਾਜ਼ ਬੁਲੰਦ ਕਰਦੇ ਨੇ। ਸੋ ਬਿਜਲੀ ਮੁਲਾਜ਼ਮ ਨੇ, I T I ਏਕਤਾ ਦੇ ਸਾਰੇ ਮੁਲਾਜ਼ਮ ਇੱਥੇ ਇਕੱਠੇ ਹੋਏ ਨੇ, ਜਿਨ੍ਹਾਂ ਵੱਲੋਂ ਅੱਜ ਝੰਡਾ ਲਹਿਰਾਇਆ ਗਿਆ। ਇਹ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਜਿਹੜਾ ਝੰਡਾ ਲਹਿਰਾਇਆ ਗਿਆ ਜੀ, ਇਸ ਬਾਰੇ ਦੱਸਣਗੇ ਉਹ? ਹਾਲਾਂਕਿ ਮਜ਼ਦੂਰ ਡੇ ਹੈ ਜਿਹੜਾ ਇੱਕ ਮਈ ਦਾ ਹੁੰਦਾ ਜੀ, ਅੱਜ ਦੋ ਮਈ ਹੋ ਗਈ ਆ, ਅੱਜ ਝੰਡਾ ਕਿਉਂ ਲਹਿਰਾਇਆ ਗਿਆ?
ਸਰ, ਸਾਡੀਆਂ ਨਾ ਕੱਲ ਮੁਲਾਜ਼ਮਾਂ ਦੀਆਂ ਥੋੜ੍ਹੀਆਂ ਜਿਹੀਆਂ ਨਿੱਜੀ ਮੁਸ਼ਕਲਾਂ ਹੋਣ ਕਰਕੇ ਸਾਡੇ ਇੱਕ ਦੋ ਬੰਦੇ ਬਾਹਰ ਸੀ, ਆਊਟ ਆਫ ਸਟੇਸ਼ਨ ਸੀ, ਜੋ ਕਿਉਂਕਿ ਇੱਕ ਸਾਡਾ ਜਿਹੜਾ ਦੂਜਾ ਵੱਡਾ ਪ੍ਰੋਗਰਾਮ ਸੀ ਉਹ ਖਟਕੜ ਕਲਾਂ ਸ਼ਹੀਦ ਆਜ਼ਮ ਭਗਤ ਸਿੰਘ ਦੇ ਘਰੇ, ਮਤਲਬ ਜਿਹੜਾ ਉਹਨਾਂ ਦਾ ਜੱਦੀ ਘਰ ਆ, ਉੱਥੇ ਭੁੱਖ ਹੜਤਾਲ ਦਾ ਪ੍ਰੋਗਰਾਮ ਦਿੱਤਾ ਹੋਇਆ ਸੀ।
ਜੀ।
ਸਾਡੇ ਕੁਝ ਬੰਦੇ ਉੱਥੇ ਪਹੁੰਚੇ ਸੀ।
ਜੀ
ਸੋ ਇਸ ਕਰਕੇ ਮਤਲਬ ਸਾਡੀ ਮਜਬੂਰੀ ਹੋਈ ਆ ਵੀ ਜਿਹੜਾ ਅਸੀਂ ਇੱਕ ਕੱਲ੍ਹ ਦਾ ਜਿਹੜਾ ਦਿਹਾੜਾ ਇੱਕ ਮਈ ਦਾ ਅਸੀਂ ਖਟਕੜ ਕਲਾਂ ਮਨਾਇਆ, ਉੱਥੇ ਇੱਕ ਦਿਨ ਦੀ ਜਿਹੜੀ ਭੁੱਖ ਹੜਤਾਲ ਰੱਖੀ ਸੀ ਸਰਕਾਰ ਦੇ ਵਿਰੁੱਧ, ਕਿਉਂਕਿ ਉਹਨਾਂ ਦੀ ਵਾਅਦਾ ਖਿਲਾਫੀ ਦੇ ਖਿਲਾਫ ਸਰਕਾਰ ਨੇ ਜਿਹੜਾ ਪੁਰਾਣੀ ਪੈਨਸ਼ਨ ਬਹਾਲ ਨੂੰ ਲੈ ਕੇ ਲੋਕਾਂ ਨਾਲ ਵਾਅਦੇ ਕਰ ਕੀਤੇ ਸੀ ਮੁਲਾਜ਼ਮ ਜਥੇਬੰਦੀਆਂ ਨਾਲ ਵੀ ਅਸੀਂ ਸੱਤਾ ਵਿੱਚ ਆਉਣ ਤੋਂ ਮਗਰੋਂ ਮੁੱਖ ਮੰਤ ਮੁੱਖ ਮੰਤਰੀ ਸਮੇਤ ਜਿਹੜੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ, ਉਹਨਾਂ ਨੇ ਵੀ ਮਤਲਬ ਵਾਅਦਾ ਕੀਤਾ ਸੀ ਵੀ ਅਸੀਂ ਜਦੋਂ ਵੀ ਸੱਤਾ ਵਿੱਚ ਆਵਾਂਗੇ ਇੱਕ ਸਾਲ ਦੇ ਅੰਦਰ ਅੰਦਰ ਪੁਰਾਣੀ ਪੈਨਸ਼ਨ ਹੈ ਜਿਹੜੀ ਬਹਾਲ ਕਰ ਦਾਂਗੇ। ਪਰ ਜਦੋਂ ਕਿ ਦੋ ਸਾਲ ਤੋਂ ਵੱਧ ਦਾ ਸਮਾਂ ਬੀਤ ਚੁੱਕਿਆ, ਜਿਹੜਾ ਉਹ ਵਾਅਦਾ ਉਹ ਜਿਉਂ ਦਾ ਤਿਉਂ ਹੈ। ਹਾਥੀ ਦੇ ਦੰਦ ਖਾਣ ਦੇ ਕੁਝ ਹੋਰ ਤੇ ਦਿਖਾਉਣ ਦੇ ਕੁਝ ਹੋਰ ਨੇ, ਕਿਉਂਕਿ ਸਰਕਾਰ ਟੱਸ ਤੋਂ ਮਸ ਨਹੀਂ ਹੋਈ। ਕਦੇ ਨਿੱਤ ਨਵੀਆਂ ਕਮੇਟੀਆਂ ਬਣਾ ਕੇ ਸਾਡੇ ਤੇ ਥੋਪ ਦਿੱਤੀਆਂ ਜਾਂਦੀਆਂ ਨੇ। ਇਸ ਦੇ ਉਲਟ ਜੇਕਰ ਮੁਲਾਜ਼ਮ ਸੰਘਰਸ਼ ਕਰਦੇ ਨੇ ਤਾਂ ਉਹਨਾਂ ਨੂੰ ਘਰਾਂ ਵਿੱਚ ਨਜ਼ਰਬੰਦ ਕੀਤਾ ਜਾਂਦਾ। ਸੋ ਅਸੀਂ ਜਿਹੜਾ ਕੱਲ੍ਹ ਦਾ ਮਈ ਦਾ ਦਿਹਾੜਾ ਸੀ ਖਟਕੜ ਕਲਾਂ ਵਿਖੇ ਮਨਾਇਆ ਤੇ ਅੱਜ ਆਪਣੀਆਂ ਸਬ ਡਿਵੀਜ਼ਨਾਂ ਦੇ ਵਿੱਚ ਝੰਡੇ ਲਹਿਰਾ ਰਹੇ ਹਾਂ ਜੀ।
ਜੀ, ਤੁਸੀਂ ਕਹਿੰਦੇ ਹੋ ਸਰਕਾਰ ਦੀ ਜਿਹੜੀ ਵਾਅਦਾ ਖਿਲਾਫੀਆਂ ਨੇ ਉਹਨਾਂ ਦੇ ਖਿਲਾਫ, ਪਰ ਬਾਈ ਜੀ ਉਹ ਤਾਂ ਕਹਿੰਦੇ ਸਾਰੇ ਵਾਅਦੇ ਪੂਰੇ ਕਰ ਰਹੇ ਆ, ਹੌਲੀ ਹੌਲੀ ਹਰ ਇੱਕ ਜਿਹੜਾ ਵਾਅਦਾ ਹੈ ਉਹ ਪੂਰਾ ਹੋ ਰਿਹਾ ਹੈ,
ਨਾਲ ਹੋ ਆ ਤਾਂ ਜੋ
ਦੇਸ਼ ਤਰੱਕੀ ਦੀ ਰਾਹ ਤੇ ਆ, ਤੁਸੀਂ ਨਾਅਰੇਬਾਜ਼ੀ ਮੁਰਦਾਬਾਦੀ ਕਰੀ ਜਾਂਦੇ ਹੋ, ਕਿਤੇ ਵਿਰੋਧੀ ਪਾਰਟੀਆਂ ਦੇ ਤਾਂ ਨਹੀਂ ਹੈਗੇ?
ਤੁਸੀਂ ਵੀਰ ਜੀ ਡੇਲੀ ਤੁਸੀਂ ਵੀ ਕਵਰੇਜ ਕਰਦੇ ਹੋ।
ਹੂੰ
ਚਲੋ ਅਸੀਂ ਮਤਲਬ ਵਿਰੋਧੀ ਪਾਰਟੀਆਂ ਦੇ ਜੇ ਤੁਹਾਡੀ ਲਾਈਏ ਵੀ, ਵੈਸੇ ਤਾਂ ਮੁਲਾਜ਼ਮ ਸਾਰੀਆਂ ਜਥੇਬੰਦੀਆਂ ਨਾਲ ਸਾਰੀਆਂ ਸਰਕਾਰਾਂ ਦਾ ਸਾਂਝਾ ਹੁੰਦਾ ਹੈ, ਹਾਂ,
ਕਿਉਂਕਿ ਉਹ ਕਹਿੰਦੇ ਨੇ, ਕਹਿੰਦੇ ਕਿ ਜਿਹੜੇ ਸਾਡੇ ਖਿਲਾਫ ਨਾਅਰੇਬਾਜ਼ੀਆਂ ਕਰਦੇ ਨੇ ਇਹ ਤਾਂ ਵਿਰੋਧੀ ਪਾਰਟੀਆਂ ਵੱਲੋਂ ਖੜੇ ਕਰੇ ਗਏ ਨੇ, ਇਦਾਂ ਦੇ ਆਰੋਪ ਨੇ ਜਿਹੜੇ ਉਹ ਲਗਾਉਂਦੇ ਨੇ।
ਜਿਹੜੀ ਮੇਰੇ ਖਿਆਲ ਫਿਰ ਪਰਸੋਂ ਪ੍ਰੈਸ ਵਾਲੇ ਵੀਰਾਂ ਨੇ ਰੂਪਨਗਰ ਜਿਹੜਾ ਸਾਡੇ ਮੁਲਾਜ਼ਮ ਭਾਈਚਾਰਿਆਂ ਦਾ ਕਟਾਪਾ ਹੋਇਆ, ਉਹ ਵੀ ਸਰਕਾਰ ਦੇ ਵਿਰੋਧੀ ਹੋਵੋਗੇ ਹੋਣਗੇ। ਜਿਹੜੀ ਸ਼ਾਇਦ ਤੁਸੀਂ ਪਰਸੋਂ ਭਾਦਸੋਂ ਮਾਰਕੀਟ ਕਮੇਟੀ ਵਿੱਚ ਕਵਰੇਜ ਕਰੀ ਆ, ਉਹ ਵੀ ਸ਼ਾਇਦ ਮੈਨੂੰ ਲੱਗਦਾ ਵੀ ਤੁਹਾਡੇ ਤੇ ਵੀ ਸਰਕਾਰ ਵਿਰੋਧੀ ਦਾ ਠੱਪਾ ਲੱਗਦਾ ਰਹੂਗਾ। ਇਹ ਤਾਂ ਹਾਥੀ ਦੇ ਦੰਦ ਖਾਣ ਦੇ ਹੋਰ ਦਿਖਾਉਣ ਦੇ ਹੋਰ ਨੇ, ਕਿਉਂਕਿ ਸਰਕਾਰਾਂ ਦੀ ਜਿਹੜੀ ਹਕੀਕਤ ਹੈ ਉਹ ਗਰਾਊਂਡ ਦੇ ਵਿੱਚ ਜ਼ੀਰੋ ਹੈ।
ਹੂੰ
ਭਾਵੇਂ ਅਸੀਂ ਲੋਕਾਂ ਦੇ ਵਿੱਚ ਜਾ ਕੇ ਤੁਸੀਂ ਪੁੱਛ ਸਕਦੇ ਹੋ, ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀ ਉਹਨਾਂ ਦੇ ਵਿੱਚੋਂ ਇੱਕ ਵੀ ਵਾਅਦਾ ਸਰਕਾਰ ਕਹਿ ਦੇਵੇ ਵੀ ਪੂਰਾ ਕੀਤਾ, ਚਾਹੇ ਮੁਲਾਜ਼ਮ ਹੋਵੇ ਜਾਂ ਕੋਈ ਕਿਸਾਨਾਂ ਨੂੰ ਮੁਆਵਜ਼ਾ ਦੇਣ ਦੀ ਗੱਲ ਹੋਵੇ ਜਾਂ ਕੋਈ ਹੋਰ ਮਤਲਬ ਕਿਸੇ ਪੱਧਰ ਦੇ ਉੱਤੇ ਜਿਹੜਾ ਕੋਈ ਵਾਅਦਾ ਕੀਤਾ ਹੋਵੇ, ਹਜੇ ਤੱਕ ਪੂਰਾ ਨਹੀਂ ਹੋਇਆ ਜੀ।
ਕਹਿੰਦੇ ਜੀ ਬਿਜਲੀ ਕਿਸਾਨਾਂ ਨੂੰ ਪਹਿਲਾਂ ਰਾਤਾਂ ਨੂੰ ਮਰਨਾ ਪੈਂਦਾ ਸੀਗਾ, ਇਦਾਂ ਬਿਜਲੀ ਨਹੀਂ ਸੀ ਮਿਲਦੀ, ਕਿਸਾਨ ਖੁਸ਼ਹਾਲ ਕਰਤੇ, ਬਿਜਲੀ ਦਿਨ ਚ ਆਉਂਦੀ ਆ, ਟਾਈਮ ਤੇ ਆਉਂਦੀ ਆ, ਪੂਰੇ ਕਿਸਾਨਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ, ਬੀਬੀਆਂ ਦਾ ਕਿਰਾਇਆ ਮਾਫ ਆ ਤੇ ਬਿਜਲੀ ਫ੍ਰੀ ਕਰਤੀ। ਤੁਸੀਂ ਬਿਜਲੀ ਮੁਲਾਜ਼ਮ ਹੋ, ਤੁਹਾਨੂੰ ਇਹਦੇ ਬਾਰੇ ਜ਼ਿਆਦਾ ਪਤਾ ਹੋਊਗਾ। ਇਹ ਬਾਅਦ ਉਹਨਾਂ ਵੱਲੋਂ ਗਿਣਾਏ ਜਾਂਦੇ ਨੇ ਆਪਣੀਆਂ ਪ੍ਰਾਪਤੀਆਂ।
ਇਹ ਇਹ ਪਹਿਲੀ ਸਰਕਾਰ ਹੈ ਜੀ ਜਿਹਨੇ ਚੋਣ ਜਾਬਤੇ ਦੇ ਦੌਰਾਨ ਵੀ ਜਿਹੜਾ ਕਰਜ਼ਾ ਚੱਕ ਕੇ ਆਪਣੇ ਜਿਹੜੇ ਲੋਕਾਂ ਦੇ ਵਿੱਚ ਚੋਣਾਂ ਦੇ ਦੌਰਾਨ ਕੋਈ ਤਾਂ ਮੂੰਹ ਲੈ ਕੇ ਜਾਣਾ ਹੀ ਹੈ।
ਹੂੰ
ਹੁਣ ਇਹ ਹੈ ਵੀ ਕੁਛ ਨਾ ਕੁਛ ਲਿਪ- ਨਵਾਂ ਲਿਪਿਆ ਜਾਂਦਾ ਤਾਂ ਹੀ ਆਪਾਂ ਨਵਾਂ ਨਵੀਆਂ ਵੋਟਾਂ ਲੋਕਾਂ ਵਿੱਚ ਮੰਗਣ ਜਾਵਾਂਗੇ। ਜੇ ਹੁਣ ਅਸੀਂ ਇੱਕ ਨੱਦਾ ਕੰਮ ਵੀ ਨਹੀਂ ਕਰਾਂਗੇ, ਫਿਰ ਤਾਂ ਮਤਲਬ bhagwant mann ਜੀ ਆਪ ਕਹਿੰਦੇ ਹੁੰਦੇ ਸੀ ਵੀ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿਧਰ ਸੇ ਚਲਾ ਹੋਤਾ ਹੈ, ਵੇ ਲੋਕ ਉਹਨਾਂ ਗੱਲਾਂ ਤੇ ਉਤਰ ਆਏ ਨੇ। ਇਹ ਕਈ ਥਾਵਾਂ ਤੇ ਵਿਰੋਧ ਹੋ ਰਿਹਾ ਤੇ ਮੁਲਾਜ਼ਮ ਮੁਲਾਜ਼ਮ ਜਥੇਬੰਦੀਆਂ ਦੇ ਵਿੱਚ ਵੀ ਇਸ ਗੱਲ ਦਾ ਰੋਸ ਪਾਇਆ ਜਾ ਰਿਹਾ, ਕਿਉਂਕਿ ਦੇਖੋ ਹੱਕ ਦੇ ਪ੍ਰਤੀ ਆਵਾਜ਼ ਉਠਾਉਣੀ ਕੋਈ ਮਾੜੀ ਗੱਲ ਨਹੀਂ ਹੈਗੀ।
ਹੂੰ
ਸਾਡੇ ਪ੍ਰਧਾਨ ਸੀ ਐਫ ਯੂ ਦੇ, ਉਹਨਾਂ ਨੂੰ ਜਦੋਂ ਵੀ ਕਿਤੇ ਮੁੱਖ ਮੰਤਰੀ ਸਾਹਿਬ ਦੀ ਫੇਰੀ ਹੁੰਦੀ ਹੈ ਜਾਂ ਕਿਸੇ ਹੋਰ ਇਹਨਾਂ ਦੇ ਮੰਤਰੀ ਦੀ ਫੇਰੀ ਹੁੰਦੀ ਹੈ, ਤਾਂ ਉਹਨਾਂ ਨੂੰ ਘਰਾਂ ਦੇ ਵਿੱਚ ਜਿਹੜਾ ਨਜ਼ਰਬੰਦ ਕੀਤਾ ਜਾਂਦਾ, ਕਿਉਂਕਿ ਇਹ ਜੇ ਸਰਕਾਰ ਆਪਣੇ ਵਾਅਦਿਆਂ ਤੇ ਪੂਰੀ ਹੋਵੇ ਤਾਂ ਉਹਨਾਂ ਨੂੰ ਫਿਰ ਘਰਾਂ ਵਿੱਚ ਨਜ਼ਰਬੰਦ ਕਰਨ ਦੀ ਕੀ ਲੋੜ?
ਨਜ਼ਰਬੰਦ ਕਰ ਲੈਂਦੇ ਨੇ ਜੀ ਘਰਾਂ ਦੇ ਵਿੱਚ।
ਹਾਂਜੀ ਹਾਂਜੀ।
ਕੀ ਇਹਨਾਂ ਤੋਂ ਕੀ ਡਰ ਹੈ ਜੀ? ਮੁਲਾਜ਼ਮਾਂ ਦੇ ਜਿਹੜੇ ਆਗੂ ਨੇ ਉਹਨਾਂ ਤੋਂ ਕੀ ਡਰ ਹੈ ਜਾਂ ਮੁਲਾਜ਼ਮਾਂ ਤੋਂ ਕੀ ਡਰ ਆ? ਉਹਨਾਂ ਨੂੰ ਨਜ਼ਰਬੰਦ ਕਿਉਂ ਕੀਤਾ ਜਾਂਦਾ ਏ?
ਦੇਖੋ ਜੀ, ਸਰਕਾਰਾਂ ਨੂੰ ਖਤਰਾ ਲਾਠੀਆਂ ਤੋਂ ਨਹੀਂ ਹੁੰਦਾ, ਹਥਿਆਰਾਂ ਤੋਂ ਨਹੀਂ ਹੁੰਦਾ, ਸਰਕਾਰਾਂ ਨੂੰ ਖਤਰਾ ਵੋਟਾਂ ਦੀ ਰਾਜਨੀਤੀ ਕਰਦੇ ਨੇ। ਕਿਉਂਕਿ ਜੇ ਇੱਕ ਬੰਦਾ ਜਾਗਦਾ ਹੈ, ਭਾਵੇਂ ਉਹ ਕੋਈ ਵੀ ਕ੍ਰਾਂਤੀਕਾਰੀ ਮੁਲਾਜ਼ਮ ਸਾਥੀ ਆ ਜਾਂ ਕੋਈ ਹੋਰ ਮਤਲਬ ਕਿਸਾਨ ਜਥੇਬੰਦੀ ਦਾ ਸਾਥੀ ਆ, ਉਹ ਪਤਾ ਨਹੀਂ ਕਿੰਨਿਆਂ ਦੀ ਜ਼ਮੀਰ ਜਗਾਉਂਦਾ ਤੇ ਕਿੰਨਿਆਂ ਨੂੰ ਹਲੂਣਾ ਦਿੰਦਾ ਤੇ ਆਪਣੇ ਨਾਲ ਕਿੰਨਿਆਂ ਦਾ ਇਕੱਠ ਕਰਕੇ ਤੁਰਦਾ। ਸੋ ਸਰਕਾਰਾਂ ਚਾਹੁੰਦੀਆਂ ਨੇ ਵੀ ਇਹਨਾਂ ਨੂੰ ਦੱਬ ਕੇ, ਕੁਚਲ ਕੇ ਜਾਂ ਇਹਨਾਂ ਨੂੰ ਆਟਾ ਦਾਲ ਵਰਗੀਆਂ ਜਾਂ ਬਿਜਲੀ ਮੁਫਤ ਵਰਗੀਆਂ ਸਕੀਮਾਂ ਚ ਉਲਝਾ ਕੇ ਇਹਨਾਂ ਵਿੱਚ ਫੁੱਟ ਪਾਓ ਤੇ ਰਾਜ ਕਰੋ, ਇਹਨਾਂ ਨੂੰ ਦੱਬ ਕੇ ਰੱਖਿਆ ਜਾਵੇ। ਕਿਉਂਕਿ ਜਿਹੜੀ ਵੀ ਆਵਾਜ਼ ਹੱਕ ਲਈ ਉੱਠਦੀ ਹੈ, ਉਹਨੂੰ ਚਾਹੇ ਤਾਂ ਲਾਲਚ ਦੇ ਕੇ ਜਾਂ ਫਿਰ ਡੰਡੇ ਨਾਲ ਦੇ ਕੇ ਦਬਾਇਆ ਜਾਂਦਾ। ਤੁਹਾਨੂੰ ਮੈਂ ਕੱਲ੍ਹ ਦੀ ਇੱਕ ਨਵੀਂ ਉਦਾਹਰਨ ਦਿੰਦਾ ਜੀ।
ਹੂੰ
ਦਲਵੀਰ ਸਿੰਘ ਗੋਲਡੀ ਧੂਰੀ ਹਲਕੇ ਦੇ ਵਿੱਚ ਐਮ ਐਲ ਏ ਹੁੰਦੇ ਸੀ, ਉਹ ਨਾ ਮੁੱਖ ਮੰਤਰੀ ਦੇ ਪ੍ਰਤੀ ਬਹੁਤ ਹੀ ਪ੍ਰਚਾਰ ਕਰਦੇ ਸੀ, ਕਿਚੜ ਚਿੱਕੜ ਸੁੱਟਦੇ ਸੀ ਜੀ।
ਹੂੰ
ਉਸ ਤੋਂ ਇਲਾਵਾ ਜਿਹੜਾ ਦਲਵੀਰ ਗੋਲਡੀ ਸੀ, ਉਹ ਉਹਨਾਂ ਦੇ ਉਹਨਾਂ ਦੇ ਮਤਲਬ ਵਿਰੁੱਧ ਚਿੱਕੜ ਸੁੱਟਦਾ ਸੀ। ਕੱਲ੍ਹ ਉਹ ਪ੍ਰੈਸ ਕਾਨਫਰੰਸ ਦੇ ਵਿੱਚ ਉਹੀ ਬੰਦਾ ਕਹਿੰਦਾ ਜੀ ਮੈਂ ਸਾਰੀ ਉਮਰ ਤੁਹਾਡੀ ਝੋਲੀ ਦੇ ਵਿੱਚ ਆ, ਹੁਣ ਤੁਸੀਂ ਇਹ ਦੱਸੋ। ਪਤਾ ਨਹੀਂ ਉਹਨੂੰ ਡੰਡੇ ਦੇ ਡੰਡੇ ਦੇ ਜ਼ੋਰ ਨਾਲ ਦਬਾਇਆ ਗਿਆ, ਪਤਾ ਨਹੀਂ ਕੋਈ ਲਾਲਚ ਦੇ ਕੇ ਚੁੱਪ ਕਰਾਇਆ ਗਿਆ ਜੀ। ਇਹ ਜਿਉਂਦੀ ਜਾਗਦੀ ਉਦਾਹਰਨ ਹੈ। ਉੱਥੇ ਇੱਕ ਬਾਬਾ
ਉਹ ਕਹਿੰਦੇ ਜੀ ਮੈਂ ਤਾਂ ਇਹਨਾਂ ਦੇ ਸੁਭਾਅ ਤੋਂ, ਇਹਨਾਂ ਦੇ ਕੰਮਕਾਰ ਤੋਂ ਖੁਸ਼ ਬਹੁਤ ਹਾਂ। ਕਹਿੰਦੇ ਜੀ ਜਿਨ੍ਹਾਂ ਜਿਹੜੇ ਜਿਨ੍ਹਾਂ ਦੇ ਖਿਲਾਫ ਮੈਂ ਇਲੈਕਸ਼ਨ ਲੜਿਆ ਉਹਨਾਂ ਨੇ ਮੈਨੂੰ ਭਾਈ ਦਾ ਦਰਜਾ ਦਿੱਤਾ, ਦੂਜੇ ਸਾਡੇ ਵਾਲੇ ਤਾਂ ਜਾਰੇ ਨਹੀਂ ਰਹੇ।
ਫਿਰ ਤਾਂ ਇਹ ਆ ਜੀ, ਜੇ ਸਾਰੇ ਹੀ ਪੰਜਾਬ ਖੁਸ਼ ਹੈ ਜੀ, ਫਿਰ ਤਾਂ ਵੋਟਾਂ ਪਵਾਉਣ ਦੀ ਲੋੜ ਹੀ ਨਹੀਂ, ਸਰਬਸੰਮਤੀ ਨਾਲ ਹੀ ਤੇਰਾਂ ਤੇਰਾਂ ਦੇ ਤੇਰਾਂ ਐਮਪੀ ਚੁਣ ਕੇ ਭੇਜ ਦੇਣ ਜੀ।
ਉਹ ਕਹਿੰਦੇ ਜੀ ਐਤਕੀ ਤੇਰਾਂ ਜ਼ੀਰੋ ਹੋਣਾ।
ਮਤਲਬ ਕੋਈ ਨਹੀਂ ਜੀ, ਸਮਾਂ ਆਊਗਾ, ਸਮਾਂ ਦੱਸ ਦੂਗਾ। ਲੋਕਾਂ ਦਾ ਗੁੱਸਾ ਹੈ ਜਿਹੜਾ ਸੱਤਵੇਂ ਆਸਮਾਨ ਤੇ ਪਹੁੰਚ ਚੁੱਕਿਆ। ਆਉਣ ਵਾਲੇ ਸਮੇਂ ਦੇ ਵਿੱਚ ਲੋਕ ਇਹਨਾਂ ਨੂੰ ਇਹਨਾਂ ਦੇ ਜਿਹੜੀ ਵਾਅਦਾ ਖਿਲਾਫੀ ਕੀਤੀ ਆ, ਉਹਨਾਂ ਦਾ ਜਵਾਬ ਦੇ ਦੇਣਗੇ। ਅਸੀਂ ਤਾਂ ਆਪਣੀ ਪੁਰਾਣੀ ਪੈਨਸ਼ਨ ਬਹਾਲੀ ਬਹਾਲੀ ਨੂੰ ਲੈ ਕੇ ਘੱਟੋ ਘੱਟ ਦਸ ਸਾਲ ਬਾਰਾਂ ਤੋਂ ਲਗਾਤਾਰ ਦੋ ਹਜ਼ਾਰ ਚਾਰ ਤੋਂ ਬੰਦ ਹੋਈ ਆ, ਉਦੋਂ ਤੋਂ ਹੀ ਸੰਘਰਸ਼ ਕਰਦੇ ਆ ਰਹੇ ਹਾਂ ਜੀ। ਪਰ ਇਹ ਸਰਕਾਰ ਤੇ ਸਾਨੂੰ ਬਹੁਤ ਉਮੀਦਾਂ ਸੀ, ਅਸੀਂ ਮੂਹਰੇ ਵੱਧ ਚੜ੍ਹ ਕੇ ਵੋਟਾਂ ਪਾਈਆਂ ਜੀ, ਇਹਨਾਂ ਦਾ ਪ੍ਰਚਾਰ ਵੀ ਕੀਤਾ, ਆਪਣੀ ਜੇਬ ਚੋਂ ਫੰਡ ਵੀ ਦਿੱਤੇ ਨੇ ਜੀ, ਆਪਣੀ ਜੇਬ ਦੇ ਵਿੱਚੋਂ ਫੰਡ ਵੀ ਦਿੱਤੇ ਨੇ, ਕਹਿਣ ਦਾ ਮਤਲਬ।
ਹੂੰ
ਪਰ ਜਿਹੜਾ ਜਿਹੜੇ ਹਾਲਾਤ ਸਾਨੂੰ ਅੱਜ ਦੇਖਣੇ ਪੈ ਰਹੇ ਨੇ, ਸਾਡੇ ਆਗੂਆਂ ਨੂੰ ਘਰਾਂ 'ਚ ਨਜ਼ਰਬੰਦ ਕੀਤਾ ਜਾ ਰਿਹਾ ਹੈ ਤੇ ਨਾਲ ਸਾਡੀ ਜਿਹੜੀ ਧੂਕੜੀਸ ਕੀਤੀ ਜਾ ਰਹੀ ਹੈ, ਉਹ ਵੱਖ ਹੈ ਜੀ।
ਤੁਸੀਂ ਬਿਜਲੀ ਮੁਲਾਜ਼ਮ ਹੋ, ਕਹਿੰਦੇ ਜੀ ਬਿਜਲੀ ਦੇ ਬਿੱਲ ਫ੍ਰੀ ਨੇ, ਕਿਸੇ ਨੂੰ ਵੀ ਬਿੱਲ ਨਹੀਂ ਆ ਰਿਹਾ, ਜ਼ੀਰੋ ਬਿੱਲ ਆ ਰਹੇ ਨੇ, ਤਾਂ ਉਹ ਤੁਹਾਨੂੰ ਵੀ ਜ਼ੀਰੋ ਹੀ ਆਉਂਦਾ ਹੋਣਾ ਜੀ, ਫਰਕ ਤਾਂ ਤੁਹਾਨੂੰ ਪਿਆ, ਖੁਸ਼ਹਾਲ ਤਾਂ ਤੁਸੀਂ ਵੀ ਹੋਏ ਹੋ।
ਮੈਂ ਬਾਈ ਜੀ ਤੁਹਾਨੂੰ ਪਹਿਲਾਂ ਹੀ ਇਹ ਗੱਲ ਦਾ ਜਵਾਬ ਦੇ ਚੁੱਕਿਆ ਵੀ ਜਦੋਂ ਕੋਈ ਆਪਾਂ ਨੇ ਕੁਛ ਰਾਜ ਕਰਨਾ, ਫਿਰ ਇੱਕ ਨੱਦਾ ਵਾਅਦਾ ਤਾਂ ਪੂਰਾ ਕਰਨਾ ਹੀ ਪਊਗਾ। ਐਂ ਤਾਂ ਬਾਦਲ ਸਰਕਾਰ ਵੇਲੇ ਵੀ ਉਹਨਾਂ ਨੇ ਆਇਆ, ਉਹਨਾਂ ਨੇ ਇੱਕ ਨਦੀ ਸਕੀਮ ਦੇ ਦਿੰਦੇ ਸੀ, ਕੈਪਟਨ ਆਇਆ ਉਹ ਇੱਕ ਨਦੀ ਦਿੰਦੇ ਸੀ, ਇਹਨਾਂ ਨੇ ਬਿਜਲੀ ਫ੍ਰੀ ਕਰਕੇ ਮਤਲਬ ਕੋਈ ਨਾ ਕੋਈ ਤਾਂ ਫਿਰ ਹੁਣ ਆਪਾਂ ਨੂੰ ਵਾਅਦਾ ਪੂਰਾ ਕਰਕੇ ਲੋਕਾਂ 'ਚ ਜਾਣਾ ਹੀ ਪਊਗਾ ਜੀ। ਜੇ ਹੁਣ ਕੁਛ ਵੀ ਨਹੀਂ ਕਰਾਂਗੇ, ਟੱਸ ਤੋਂ ਮੱਸ ਨਹੀਂ ਹੋਵਾਂਗੇ, ਫਿਰ ਲੋਕ ਆਪਾਂ ਨੂੰ ਫੜ ਲੈਣਗੇ।
ਉਹ ਕਹਿੰਦੇ ਜੀ ਸਾਰੇ ਪੂਰੇ ਹੋ ਜਾਣੇ ਨੇ, ਸਮਾਂ ਤਾਂ ਦਿਓ, ਸਮਾਂ ਲੱਗਦਾ ਏ। ਉਹਨਾਂ ਨੇ ਬਹੁਤ ਗੰਦੇ ਬਹੁਤ ਪਾਇਆ ਵਾ, ਉਹਨੂੰ ਸਾਫ਼ ਕਰਨ ਲਈ ਕੁਝ ਤਾਂ ਸਮਾਂ ਲੱਗੂਗਾ ਪੁਰਾਣੀਆਂ ਪਾਰਟੀਆਂ ਨੇ।
ਮੈਂ ਪੁਰਾਣੀ ਪੈਨਸ਼ਨ ਬਹਾਲੀ ਨੂੰ ਲੈ ਕੇ ਤੁਹਾਨੂੰ ਤੁਹਾਡੀ ਗੱਲ ਦੀ ਜਵਾਬ ਦੇਣਾ ਚਾਹੁੰਦਾ ਵੀ ਸਰਕਾਰ ਹਿਮਾਚਲ ਦੀ ਨੇ ਚੋਣਾਂ ਵਿੱਚ ਆਉਣ ਤੋਂ ਪਹਿਲਾਂ ਬਿਆਨ ਦਿੱਤਾ ਸੀ ਤਿੰਨ ਮਹੀਨੇ ਦੇ ਵਿੱਚ ਜਿਹੜੀ ਉਹ ਪੈਨਸ਼ਨ ਹੈ ਬਹਾਲ ਕੀਤੀ ਗਈ। ਇਸ ਦੇ ਉਲਟ ਕਰਨਾਟਕਾ ਦੀ ਸਰਕਾਰ ਤੇ ਮਹਾਰਾਸ਼ਟਰ ਦੇ ਵਿੱਚ ਵੀ ਸੀ, ਉਹਨਾਂ ਨੇ ਵੀ ਜਿਹੜੀ ਪੁਰਾਣੀ ਪੈਨਸ਼ਨ ਨੂੰ ਬਹਾਲੀ ਨੂੰ ਲੈ ਕੇ ਮਤਲਬ ਜਿਹੜਾ ਵਾਅਦਾ ਸੀ ਉਹ ਆਪਣਾ ਪੂਰਾ ਕੀਤਾ ਗਿਆ। ਤੇ ਹਿਮਾਚਲ ਦੀ ਸਰਕਾਰ ਨੇ ਨਾਲ ਦੀ ਨਾਲ ਸੱਤਾ ਵਿੱਚ ਆਉਣ ਤੋਂ ਆਉਣ ਤੋਂ ਤਿੰਨ ਮਹੀਨੇ ਦੇ ਬਾਅਦ ਨਾਲ ਦੀ ਨਾਲ ਜਿਹੜਾ ਆਪਣਾ ਪੈਨਸ਼ਨ ਬਹਾਲੀ ਦਾ ਵਾਅਦਾ ਸੀ ਉਹ ਕੀਤਾ ਗਿਆ। ਉਹਨਾਂ ਦਾ ਐਨ ਪੀ ਐਸ ਬੰਦ ਕਰਕੇ ਓ ਪੀ ਐਸ ਦੇ ਵਿੱਚ ਉਹਨਾਂ ਦੀ ਕਟੌਤੀ ਜਿਹੜੀ ਪੈਣੀਆਂ ਸ਼ੁਰੂ ਹੋ ਗਈ, ਨਾਲ ਦੀ ਨਾਲ ਪੁਰਾਣੀ ਪੈਨਸ਼ਨ ਉਹਨਾਂ ਨੂੰ ਬਹਾਲ ਕੀਤੀ ਗਈ ਹੈ ਜੀ। ਅਸੀਂ ਤਾਂ ਉਦੋਂ ਹੀ ਜਾਣਾਂਗੇ ਜੀ ਵੀ ਜਦੋਂ ਸਾਡੇ ਨਾਲ ਜਿਹੜਾ ਹਾਂ ਹਾਂਜੀ ਬਿਲਕੁਲ, ਸਾਡੀਆਂ ਸਟੇਜਾਂ ਦੇ ਉੱਤੋਂ ਆ ਕੇ ਮੁੱਖ ਮੰਤਰੀ ਸਾਹਿਬ ਨੇ ਤੇ ਵਿੱਤ ਮੰਤਰੀ ਹਰਪਾਲ ਚੀਮਾ ਨੇ ਜੀ ਪਟਿਆਲੇ ਦਾਣਾ ਮੰਡੀ ਵਿਖੇ ਵੱਡਾ ਇਕੱਠ ਸੀ, ਉਹਦੀਆਂ ਸ਼ਾਇਦ ਸਾਡੇ ਕੋਲ ਫੋਟੋਆਂ ਵੀ ਪਈਆਂ ਨੇ, ਉੱਥੇ ਆ ਕੇ ਮੁੱਖ ਵਿੱਤ ਮੰਤਰੀ ਹਰਪਾਲ ਚੀਮਾ ਜੀ ਨੇ ਵਾਅਦਾ ਕੀਤਾ ਸੀ ਵੀ ਪੁਰਾਣੀ ਪੈਨਸ਼ਨ ਅਸੀਂ ਇੱਕ ਸਾਲ ਦੇ ਅੰਦਰ ਅੰਦਰ ਬਹਾਲ ਕਰ ਦਾਂਗੇ ਜੀ।
ਤੁਹਾਡੇ ਨਾਲ ਵਾਅਦੇ ਕੀਤੇ ਸੀ? ਫਿਰ ਬਹਾਲ ਹੋਈ ਨਹੀਂ ਜੀ।
ਹੁਣ ਤੁਸੀਂ ਆਪ ਹਿਸਾਬ ਲਾ ਲਓ ਜੀ ਵੀ ਕਿੰਨੇ ਸਾਲ ਦਾ ਸਮਾਂ ਸਰਕਾਰ ਬਣੀ ਨੂੰ ਬੀਤ ਗਿਆ ਜੀ, ਤੇ ਨਵੀਆਂ ਕਮੇਟੀਆਂ ਬਣਾ ਕੇ ਮਤਲਬ ਰਿਪੋਰਟ ਤੇ ਰਿਪੋਰਟ ਬਣਾਈ ਜਾ ਰਹੀ ਹੈ, ਜਦ ਕਿ ਉਹਨੂੰ ਬਹਾਲ ਕਰਨ ਤੋਂ ਕਿਨਾਰਾ ਵੱਟਿਆ ਜਾ ਰਿਹਾ ਜੀ।
ਹੂੰ ਕਿਸ ਤਰ੍ਹਾਂ ਦੇਖਦੇ ਹੋ ਬਾਈ ਜੀ? ਕਹਿੰਦੇ ਵਾਅਦੇ ਕੀਤੇ ਸੀਗੇ ਪੂਰੇ ਨਹੀਂ ਹੋਏ, ਪਰ ਇਹ ਤਾਂ ਕਹਿ ਰਹੇ ਨੇ ਬਦਲਾਅ ਆ ਗਿਆ, ਕੋਈ ਵਰਗ ਦੁਖੀ ਨਹੀਂ ਹੈਗਾ, ਹਰ ਇੱਕ ਵਰਗ ਖੁਸ਼ੀ ਹੈ, ਪੰਜਾਬ 'ਚ ਬਦਲਾਅ ਦੀ ਲਹਿਰ ਹੈ ਜਿਹੜੀ ਉਹ ਸਰੇਆਮ ਦਿਖਾਈ ਦੇ ਰਹੀ ਹੈ।
ਦੇਖੋ ਜੀ, ਵਾਅਦੇ ਤਾਂ ਇਹਨਾਂ ਨੇ ਕੀਤੇ ਸੀ, ਪਰ ਪੂਰਾ ਤਾਂ ਸਾਡੇ ਨਾਲ ਮੁਲਾਜ਼ਮਾਂ ਨਾਲ ਤਾਂ ਕੋਈ ਵਾਅਦਾ ਪੂਰਾ ਨਹੀਂ ਕੀਤਾ। ਮੁਲਾਜ਼ਮਾਂ ਦਾ ਪੁਰਾਣੀ ਪੈਨਸ਼ਨ ਦਾ ਕੀਤਾ ਸੀਗਾ ਵਾਅਦਾ, ਉਹ ਨਹੀਂ ਪੂਰਾ ਕੀਤਾ।
ਹੂੰ
ਨੋਟੀਫਿਕੇਸ਼ਨ ਜਾਰੀ ਕੀਤੇ ਨੂੰ ਵੀ ਸਾਲ ਹੋ ਗਿਆ।
ਹੂੰ
ਹਾਂਜੀ, ਪੇਂਡੂ ਭੱਤਾ ਸੀਗਾ ਮੁਲਾਜ਼ਮਾਂ ਦਾ, ਉਹ ਕੱਟ ਲਿਆ। ਮੋਬਾਈਲ ਭੱਤਾ ਸੀ ਸਾਡਾ, ਉਹ ਬੰਦ ਕਰਤਾ।
ਫਿਰ ਬਾਈ ਜੀ ਜਿਹੜੇ ਇਹ ਵਾਅਦੇ ਕਰਦੇ ਨੇ, ਫਿਰ ਵਾਅਦੇ ਇਹ ਇੱਕ ਦਿਖਾਵਾ ਹੀ ਆ, ਜਿਹੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ। ਇਹਨਾਂ ਦੇ ਜੇ ਕੋਈ ਆਗੂ ਨੂੰ ਕੋਈ ਗੱਲ ਕਰਦੇ ਆ, ਅਸੀਂ ਵੀ ਖਬਰ ਲਾ ਦਿੰਨੇ ਆ, ਉਹ ਕਹਿੰਦੇ ਜੀ ਤੁਸੀਂ ਤਾਂ ਸਾਡੇ ਵਿਰੁੱਧ ਜਾਣ ਬੁੱਝ ਕੇ ਲਗਾਉਂਦੇ ਹੋ, ਜਿਹੜੀਆਂ ਵਿਰੋਧੀ ਪਾਰਟੀਆਂ ਨੇ ਕੰਮ ਕਰੇ ਨੇ ਉਹ ਤੁਸੀਂ ਦੇਖੋ, ਜਿਹੜੇ ਅਸੀਂ ਕਰੇ ਨੇ ਉਹ ਦਿਖਾਓ। ਹੁਣ ਅਸੀਂ ਦਿਖਾਈਏ ਕੀ? ਸਾਨੂੰ ਕਹਿੰਦੇ ਨੇ ਤੁਸੀਂ ਉਹ ਦਿਖਾਓ।
ਤੁਸੀਂ ਜੀ ਪੁਰਾਣੀ ਰੈਲੀ ਪੈਨਸ਼ਨ ਬਹਾਲੀ ਨੂੰ ਲੈ ਕੇ ਜਦੋਂ ਪੰਜਾਬ ਦੇ ਵਿੱਚ ਕੈਪਟਨ ਦੀ ਸਰਕਾਰ ਸੀ, ਉਦੋਂ ਬਹੁਤ ਵੱਡਾ ਇਕੱਠ ਹੈ ਜਿਹੜਾ ਪਟਿਆਲੇ ਦੇ ਵਿੱਚ ਕੀਤਾ ਸੀ, ਤੇ ਇਹਨਾਂ ਨੂੰ ਪੁਰਜੋਰ ਜਿਹੜਾ ਸਮਰਥਨ ਵੀ ਦਿੱਤਾ ਸੀ, ਇੱਕੋ ਇੱਕ ਸ਼ਰਤ ਦੇ ਉੱਤੇ ਵੀ ਸਾਡੀ ਪੁਰਾਣੀ ਜਿਹੜੀ ਪੈਨਸ਼ਨ ਆ ਬਹਾਲ ਕੀਤੀ ਜਾਵੇ। ਤੁਸੀਂ ਇਸ ਗੱਲ ਦਾ ਹਿਸਾਬ ਲਗਾਓ ਜੀ, ਜਦੋਂ ਕੋਈ ਇੱਕ ਐਮ ਐਲ ਏ ਜਾਂ ਐਮ ਪੀ ਪੰਜ ਸਾਲ ਦੀ ਟੈਨਿਓਰ ਵਾਸਤੇ ਬਣ ਜਾਂਦਾ ਤੇ ਸਾਰੀ ਉਮਰ ਉਹ ਪੈਨਸ਼ਨ ਲੈਂਦਾ, ਤੇ ਇਸ ਤੋਂ ਇਲਾਵਾ ਹੋਰ ਜਿਹੜੀਆਂ ਸਹੂਲਤਾਂ ਨੇ ਉਹ ਲੈਂਦਾ। ਇੱਕ ਮੁਲਾਜ਼ਮ ਹੈ ਜਿਹੜਾ ਆਪਣੀ ਪੜ੍ਹਾਈ ਕਰਕੇ ਜੀ ਪਹਿਲਾਂ ਤਾਂ ਭਰਤੀ ਹੁੰਦਾ ਤੇ ਅਠਵੰਜਾ ਸਾਲ ਮਗਰੋਂ ਉਹ ਖਾਲੀ ਹੱਥ ਘਰ ਨੂੰ ਲੌਟ ਜਾਂਦਾ ਜੀ, ਵਾਪਸ ਚਲਿਆ ਜਾਂਦਾ, ਤੇ ਉਸ ਤੋਂ ਮਗਰੋਂ ਉਹਨੂੰ ਜਿਹੜੀ ਪੈਨਸ਼ਨ ਹੈ ਨਹੀਂ ਦਿੱਤੀ ਜਾਂਦੀ। ਹੁਣ ਤੁਸੀਂ ਇਹ ਹਿਸਾਬ ਲਾਵੋ ਜੀ, ਜਾਂ ਜਿਹੜੀ ਪੈਨਸ਼ਨ ਹੈ ਐਨ ਪੀ ਐਸ ਦੇ ਅੰਡਰ ਦੋ ਤੋਂ ਲੈ ਕੇ ਤਿੰਨ ਹਜ਼ਾਰ ਰੁਪਈਆ ਪੈਨਸ਼ਨ, ਜੇ ਅੱਜ ਤੋਂ ਵੀਹ ਸਾਲ ਨੂੰ ਬੰਦਾ ਰਿਟਾਇਰ ਹੋਊਗਾ ਜਾਂ ਐਨ ਪੀ ਐਸ ਦੇ ਅੰਡਰ ਕੁਝ ਪੰਜਾਬ ਦੇ ਸਾਥੀ ਰਿਟਾਇਰ ਹੋ ਰਹੇ ਨੇ, ਉਹਨਾਂ ਨੂੰ ਤਿੰਨ ਤੋਂ ਚਾਰ ਹਜ਼ਾਰ ਰੁਪਈਆ ਪੈਨਸ਼ਨ ਮਿਲ ਰਹੀ ਹੈ। ਤੁਸੀਂ ਇਹ ਹਿਸਾਬ ਲਗਾਓ ਜੀ, ਸੱਤਰ ਅੱਸੀ ਹਜ਼ਾਰ ਰੁਪਏ ਤਨਖਾਹ ਲੈ ਕੇ ਜਦੋਂ ਉਹ ਗੁਜ਼ਾਰਾ ਨਹੀਂ ਮੁਲਾਜ਼ਮ ਦਾ ਚੰਗੀ ਤਰੀਕੇ ਨਾਲ ਚੱਲ ਰਿਹਾ, ਤਾਂ ਤਿੰਨ ਹਜ਼ਾਰ ਚਾਰ ਹਜ਼ਾਰ ਰੁਪਈਏ ਨਾਲ ਤਾਂ ਵੀ ਉਹ ਦਰ ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੋਊਗਾ। ਤਿੰਨ ਤੋਂ ਲੈ ਕੇ ਚਾਰ ਹਜ਼ਾਰ ਰੁਪਈਆ ਸਾਰੀ ਉਮਰ ਉਹਨੂੰ ਨੌਕਰੀ ਕਰਕੇ ਪੈਨਸ਼ਨ ਮਿਲੂਗੀ ਜੀ।
ਹੂੰ ਹੋਰ ਵੀ ਵੀਰ ਨੇ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਜੀ?
ਬਲਜਿੰਦਰ ਸਿੰਘ ਸਿੱਧੂ ਜੀ।
ਬਲਜਿੰਦਰ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ, ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰੀ ਜਾ ਰਹੇ ਹੋ? ਸਰਕਾਰ ਕਹਿ ਰਹੀ ਹੈ ਕਿ ਕੋਈ ਵਰਗ ਦੁਖੀ ਹੋ ਨਹੀਂ ਹੈਗਾ, ਇਹ ਤਾਂ ਵਿਰੋਧੀ ਪਾਰਟੀਆਂ ਦੇ ਨੇ ਜਿਹੜੇ ਇਦਾਂ ਦਾ ਕੰਮ ਕਰਦੇ ਨੇ। ਕਹਿੰਦੇ ਜੀ ਹੋਰ ਪਾਰਟੀਆਂ ਨੇ ਸਿਖਾਏ ਵੇ ਨਹੀਂ।
ਨਹੀਂ, ਸਰਕਾਰ ਨੇ ਜਿਹੜਾ ਮੁਲਾਜ਼ਮਾਂ ਨਾਲ ਵਾਅਦੇ ਕੀਤੇ ਨੇ ਉਹ ਕੋਈ ਪੂਰਾ ਨਹੀਂ ਕਰਿਆ।
ਹੂੰ ਹਾਂ
ਜਿਹੜੀ ਪੁਰਾਣੀ ਪੈਨਸ਼ਨ ਸੀਗੀ ਉਹ ਇਹਨਾਂ ਨੇ ਕਹਿਤਾ, ਵੋਟਾਂ ਤੋਂ ਪਹਿਲਾਂ ਹੀ ਵਾਅਦੇ ਕਰੇ ਸੀ ਵੀ ਪੁਰਾਣੀ ਪੈਨਸ਼ਨ ਆਉਣ ਸਾਰ ਅਸੀਂ ਬਹਾਲ ਕਰਾਂਗੇ।
ਹੂੰ ਹੂੰ
ਜਦੋਂ ਆਏ ਇਹਨਾਂ ਨੇ ਨੋਟੀਫਿਕੇਸ਼ਨ ਵੀ ਕਰਤਾ।
ਹੂੰ
ਨੋਟੀਫਿਕੇਸ਼ਨ ਤੋਂ ਬਾਅਦ ਉਦੋਂ ਇਹ ਕਮੇਟੀਆਂ ਤੇ ਕਮੇਟੀਆਂ ਹੀ ਬਣਾਈ ਜਾਂਦੇ ਨੇ, ਪਰ ਉਹਦਾ ਰਿਜ਼ਲਟ ਕੋਈ ਨਹੀਂ ਨਿਕਲਿਆ।
ਰਿਜ਼ਲਟ ਕਿਉਂ ਨਹੀਂ ਨਿਕਲ ਰਿਹਾ ਜੀ, ਕੀ ਕਾਰਨ ਆ?
ਬਸ ਨਾ ਦੇਣ ਦੀ ਮਰਜ਼ੀ।
ਨਾ ਦੇਣ ਦੀ ਮਰਜ਼ੀ ਜੀ। ਇਹ ਕਹਿੰਦੇ ਜਿਹੜਾ ਵਾਅਦਾ ਕਰਤਾ ਪੂਰਾ ਹੋਊਗਾ ਜੀ, ਸਮਾਂ ਲੱਗ ਸਕਦਾ ਏ।
ਸਮਾਂ ਤਾਂ ਫਿਰ ਦੋ ਸਾਲ ਹੋ ਗਏ ਇਹਨਾਂ ਨੂੰ।
ਹੂੰ
ਹਿਮਾਚਲ 'ਚ ਕਾਂਗਰਸ ਸਰਕਾਰ ਬਾਅਦ 'ਚ ਬਣੀ ਸੀ, ਉਹਨਾਂ ਨੇ ਬਾਅਦ 'ਚ ਬਣ ਕੇ ਪਹਿਲਾਂ ਪੂਰਾ ਕਰਤਾ।
ਹੂੰ
ਇਹਨਾਂ ਨੂੰ ਕਿੰਨਾ
ਉਰੇ ਬਿਜਲੀ ਮਾਫ ਹੈ ਜੀ, ਫਿਰ ਪੈਸੇ ਦੀ ਵੀ ਘਾਟ ਹੋਊਗੀ, ਬਿਜਲੀ ਵੀ ਮਾਫ ਹੈ।
ਬਿਜਲੀ ਮਾਫ ਜਿਹੜੀ ਕਰੀ ਹੈ ਇਹਨਾਂ ਨੇ, ਉਹ ਸਾਰਿਆਂ ਨੂੰ ਬੜੀ ਨਲਾਇਕੀ ਹੈ।
ਹੂੰ
ਕੋਈ ਵੀ ਚੀਜ਼ ਆਪਾਂ ਫ੍ਰੀ ਦੇਵਾਂਗੇ ਤਾਂ ਬਰਬਾਦ ਹੀ ਹੋਵਾਂਗੇ।
ਹੂੰ ਤਾਂ ਹੀ ਇਹ ਇਹ ਜਿਹੜੇ ਕਾਰਨ ਤਾਂ ਹੀ ਹੋ ਰਹੇ ਨੇ ਜੀ, ਪੰਜਾਬ ਦਾ ਹਾਲਾਤ ਨੇ ਜਿਹੜੇ ਤਾਂ ਹੀ ਦਿਖਾਈ ਦੇ ਰਹੇ ਨੇ। ਪਰ ਪੰਜਾਬ ਬਹੁਤ ਸਾਰੇ ਲੋਕ ਤਾਂ ਇਹ ਵੀ ਕਹਿੰਦੇ ਨੇ ਕਿ ਪੰਜਾਬ ਦਾ ਪੈਸਾ ਤਾਂ ਬਾਹਰਲੇ ਸੂਬਿਆਂ 'ਚ ਉਡਾਇਆ ਜਾ ਰਿਹਾ ਜੀ, ਬਾਹਰਲੇ ਸੂਬਿਆਂ 'ਚ ਪ੍ਰਚਾਰ ਕੀਤਾ ਜਾ ਰਿਹਾ ਹੈ, ਫਿਰ ਬਰਬਾਦ ਕਿੱਧਰ ਨੂੰ ਜੀ? ਪੰਜਾਬ ਕੋਲ ਤਾਂ ਕਹਿੰਦੇ ਪੈਸਾ ਹੀ ਬਹੁਤ ਹੈ।
ਹਾਂ ਜੀ, ਜਿਹੜਾ ਤੁਹਾਡੀ ਗੱਲ ਸਹੀ ਹੈ, ਬਾਹਰਲੇ ਸੂਬਿਆਂ 'ਚ ਅੜਾਇਆ ਜਾ ਰਿਹਾ, ਆਪਣਾ ਪੈਸਾ ਦਿੱਲੀ ਲਿਜਾਇਆ ਜਾ ਰਿਹਾ, ਉੱਥੇ ਚੋਣ ਪ੍ਰਚਾਰਾਂ 'ਚ ਖਰਚ ਕਰਿਆ ਜਾ ਰਿਹਾ।
ਹੂੰ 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 ਜੀ
ਦਿੱਲੀ ਦੇ ਲੀਡਰ ਇੱਥੇ ਆਉਂਦੇ ਨੇ, ਐਸ਼ ਕਰਦੇ ਨੇ, ਮੁੜ ਜਾਂਦੇ ਨੇ।
ਹੂੰ ਹੋਰ ਵੀ ਵੀਰ ਨੇ। ਹਾਂਜੀ ਵੀਰ ਜੀ,
ਨਹੀਂ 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 ਮੈਂ ਨਹੀਂ ਮੈਂ ਉਹ ਨਹੀਂ, ਮੇਰੀ ਤਾਂ ਪ੍ਰਧਾਨ ਜੀ।
ਹਾਂਜੀ ਉਹ ਫੋਨ ਤੇ ਗੱਲ ਕਰ ਰਹੇ ਨੇ, ਆਜੋ ਜੀ। ਹਾਂਜੀ ਪ੍ਰਧਾਨ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਦੇਖਦੇ ਹੋ ਜੀ, ਸਰਕਾਰ ਦੇ ਜਿਹੜੇ ਵਾਅਦੇ ਕੀਤੇ ਸੀਗੇ ਪੂਰੇ ਨਹੀਂ ਹੋਏ, ਅੱਜ ਤੁਸੀਂ ਝੰਡਾ ਵੀ ਲਹਿਰਾਇਆ ਹੈ ਤੇ ਨਾਅਰੇਬਾਜ਼ੀ ਵੀ ਕੀਤੀ ਹੈ?
ਦੇਖੋ ਜੀ, ਵਾਅਦੇ ਤਾਂ ਹਰੇਕ ਆਪਣੀ ਚੋਣ ਮਨੋਰਥ ਨੂੰ ਦੇ ਕੇ ਬਹੁਤ ਕਰਦੇ ਨੇ, ਪਰ ਅਸੀਂ ਤਾਂ ਇੱਕ ਗੱਲ ਕਹਾਂਗੇ, ਸਾਡੇ ਤੇ ਡੀਏ ਦੀਆਂ ਕਿਸ਼ਤਾਂ ਕਾਫੀ ਜਿਹੜੀਆਂ ਡਿਊ ਪਈਆਂ ਨੇ, ਉਹ ਨਾ ਸਾਨੂੰ ਕੋਈ ਉਹਦਾ ਏਰੀਅਲ, ਨਾ ਸਾਡੀ ਕੋਈ ਡਿਊ ਦੀ ਪੂਰੀ ਕਿਸ਼ਤ ਲਾਉਂਦੇ ਨੇ।
ਹੂੰ ਹੂੰ
ਉਹ ਕਹਿੰਦੇ ਨੇ ਖਜ਼ਾਨਾ ਖਾਲੀ ਆ, ਇੱਕ ਪਾਸੇ ਕਹੀ ਜਾਂਦੇ ਖਜ਼ਾਨਾ ਭਰਿਆ ਹੋਇਆ।
ਹੂੰ ਹੂੰ
ਵੀ ਸਾਡੇ ਭਾਅ ਤਾਂ ਅਸੀਂ ਇਹਨੂੰ ਜਮਾਂ ਹੀ ਨਫੈਤਰ ਸਰਕਾਰ ਕਹਾਂਗੇ, ਕਿਉਂਕਿ ਸਾਡੇ ਮੁਲਾਜ਼ਮਾਂ ਦਾ ਜਦ ਇਹ ਹੱਕ ਨਹੀਂ ਦੇ ਰਹੇ, ਜਿਹੜਾ ਡੀਏ ਸਾਡਾ ਇਹ ਹੱਕ ਬਣਦਾ ਸਾਡਾ, ਸਾਲ ਕਿਲੋ ਜਿਹੜੀ ਇਨਕਮ ਸਾਡਾ ਹੱਕ ਬਣਦਾ, ਮੰਨ ਲਓ ਜਿਹੜੀ ਸਰਕਾਰ ਕੋਈ ਸੈਂਟਰ ਸਰਕਾਰ ਦੇ ਰਹੀ ਹੈ, ਪੰਜਾਬ ਸਰਕਾਰ ਨੇ ਸਾਡਾ ਮੁਲਾਜ਼ਮਾਂ ਦਾ ਜਮਾਂ ਹੀ ਰੋਕੀ ਬੈਠੀ ਹੈ।
ਸੈਂਟਰ ਦੇ ਰਹੀ ਹੈ ਜੀ?
ਸੈਂਟਰ ਦੇ ਰਹੀ ਹੈ, ਹਾਂਜੀ, ਸੈਂਟਰ ਨੇ ਦੇਦਾ, ਸਾਡਾ ਜਿਹੜਾ ਪੰਜਾਬ ਸਰਕਾਰ ਦਾ ਅਦਾਰਾ ਹੈ। ਸਾਨੂੰ ਡੀਏ ਦੀ ਕਿਸ਼ਤਾਂ ਇਹਨਾਂ ਨੇ ਸਾਡੇ ਦਿੱਤੇ ਨੇ, ਨਾ ਕੋਈ ਏਰੀਆ ਨਾ ਕੋਈ ਬਾਤ ਆ। ਮੁਲਾਜ਼ਮਾਂ ਦਾ ਇਹ ਘਾਣ ਕਰਨ ਵਾਸਤੇ ਤੁਲੀ ਹੋਈ ਹੈ। ਬਸ ਇੱਥੇ ਇੱਕ ਡਰਾਮੇਬਾਜ਼ੀ, ਅਸੀਂ ਐਂ ਕਰਤਾ ਜੀ, ਉਹ ਕਰਤਾ।
ਹੁਣ ਵੋਟਾਂ ਨੇ ਜੀ, ਫਿਰ ਹੁਣ ਆਉਣਾ ਹੈ, ਫਿਰ ਤੁਹਾਡੀ ਕਿਸ ਤਰ੍ਹਾਂ ਦੀ ਤਿਆਰੀ ਆ? ਕਿਉਂਕਿ ਸਵਾਲ ਪੁੱਛਣੇ ਤਾਂ ਬਣਦੇ ਨੇ, ਮੰਤਰੀ ਸਾਹਿਬ ਆਪੇ ਕਹਿੰਦੇ ਸੀਗੇ, ਮੁੱਖ ਮੰਤਰੀ ਸਾਹਿਬ, ਕਿ ਸਵਾਲ ਕਰੋ। ਹੁਣ ਜੇ ਸਵਾਲ ਕਰਦੇ ਹੋ, ਪਤਾ ਲੱਗਿਆ ਕਿ ਰੋਪੜ 'ਚ ਲਾਠੀ ਚਾਰਜ ਵੀ ਹੋਇਆ।
ਹਾਂਜੀ ਹਾਂ, ਇਹਨਾਂ ਵਾਸਤੇ ਇਹਨਾਂ ਨੇ ਇਹੀ ਕੰਮ ਕਰਨਾ ਹੈ। ਜੇ ਹੁਣ ਸਾਡੇ ਵਰਗਾ ਕੋਈ ਮੁਲਾਜ਼ਮ ਇਕੱਠੇ ਹੋ ਕੇ ਇਹਨਾਂ ਦਾ ਵਿਰੋਧ ਕਰਦੇ ਨੇ ਤਾਂ ਇਹਨਾਂ ਕੋਲ ਹੋਰ ਕੋਈ ਕੰਮ ਨਹੀਂ ਹੈਗਾ, ਲਾਠੀ ਚਾਰਜ ਹੈ।
ਹੂੰ
ਲਾਠੀ ਚਾਰਜ ਕਰਕੇ ਮੁਲਾਜ਼ਮ ਨੂੰ ਇਹ ਦਬਾਉਂਦੇ ਨੇ। ਪਰ ਅਸੀਂ ਇਹ ਕਹਿੰਦੇ ਆ ਹੁਣ ਜਿਹੜੇ ਇਲੈਕਸ਼ਨ ਹੋਣੀ ਆ, ਇਹਨਾਂ ਦੇ ਵਿੱਚ ਇਹਦਾ ਰਿਜ਼ਲਟ ਦਾ ਪਤਾ ਲੱਗ ਜੂ ਵੀ ਕਿੰਨੀ ਸਰਕਾਰ ਵਧੀਆ ਹੈ, ਕਿੰਨੀ ਕੁ ਘਟੀ ਹੈ ਮੁਲਾਜ਼ਮ ਵਾਸਤੇ।
ਹੂੰ ਜੀ। ਹੋਰ ਵੀ ਵੀਰ ਨੇ। ਹਾਂਜੀ, ਕੀ ਨਾਮ ਹੈ ਜੀ? ਹਾਂਜੀ, ਇਹ ਤੁਸੀਂ ਦੇਖ ਰਹੇ ਹੋ ਮੁਲਾਜ਼ਮ ਨੇ ਜਿਹੜੇ ਬਿਜਲੀ ਬੋਰਡ। ਹਾਂਜੀ ਹਾਂਜੀ, ਨਾਰੇ ਲਗਾ ਦਿਓ, ਕੋਈ ਗੱਲ ਨਹੀਂ, ਨਾਰੇ ਲਗਾ ਰਹੇ ਨੇ, ਤੁਸੀਂ ਦੇਖ ਰਹੇ ਹੋ ਤਸਵੀਰਾਂ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਡੀਏ ਦੀ ਕਿਸ਼ਤ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਕੱਟੇ ਭੱਤੇ ਵਾਪਸ ਕਰੋ, ਵਾਪਸ ਕਰੋ, ਵਾਪਸ ਕਰੋ। ਪੇਂਡੂ ਭੱਤਾ ਬਹਾਲ ਕਰੋ, ਬਹਾਲ ਕਰੋ।
ਜੀ। ਇਹ ਸਨ ਆਈਟੀਆਈ ਬਿਜਲੀ ਮੁਲਾਜ਼ਮ, ਜਿਨ੍ਹਾਂ ਵੱਲੋਂ ਝੰਡਾ ਲਹਿਰਾ ਕੇ ਵਿਰੋਧ ਪ੍ਰਦਰਸ਼ਨ ਆ ਜਿਹੜਾ ਸਰਕਾਰ ਦਾ ਕੀਤਾ ਗਿਆ, ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਸਵਾਲ ਵੀ ਰੱਖੇ ਗਏ ਨੇ। ਫਿਲਹਾਲ ਕਦੋਂ ਇਹਨਾਂ ਦੀਆਂ ਮੰਗਾਂ ਪੂਰੀਆਂ ਹੁੰਦੀਆਂ ਨੇ, ਕਦੋਂ ਸਰਕਾਰ ਆ ਜਿਹੜੀ ਉਹ ਆਪਣੇ ਕੀਤੇ ਹੋਏ ਵਾਅਦੇ ਪੂਰੇ ਕਰਦੀ ਹੈ, ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਪਾਸੋਂ।